ਸਾਰੇ ਪੰਜਾਬ ਦੇ RTO ਆਫਿਸ ਨੂੰ ਜਿੰਦੇ ਲਾ ਕੇ ਚਾਬੀਆਂ ਡਸਟਬਿਨ ਦੇ ਵਿੱਚ ਪਾਤੀਆਂ। ਇਸ ਚੀਜ਼ ਦੀ ਸਾਰੇ ਪੰਜਾਬ ਵਾਸੀਆਂ ਨੂੰ ਲੱਖ ਲੱਖ ਮੁਬਾਰਕਬਾਦ, ਕਿਉਂਕਿ ਪੰਜਾਬ ਸਾਰੇ ਭਾਰਤ ਦੀ ਪਹਿਲੀ ਸਟੇਟ ਹੈ ਜਿੱਥੇ RTO ਦਫ਼ਤਰਾਂ ਨੂੰ ਤਾਲੇ ਲੱਗ ਗਏ ਆ ਤੇ ਆਨਲਾਈਨ ਜਿਹੜੀਆਂ ਸੇਵਾਵਾਂ, ਜਿਹੜਾ ਕਿ ਬੰਦਾ ਆਪਦੇ ਫੋਨ ਤੋਂ ਬੈਠਾ ਆਨਲਾਈਨ ਅਪਲਾਈ ਕਰਕੇ ਸਾਰੇ ਕੰਮ ਕਰਾ ਸਕਦਾ। ਤੇ ਉਹ ਮੁਲਾਜ਼ਮ ਸਾਡੇ ਘਰ 9 ਵਜੇ ਤੋਂ ਲੈ ਕੇ, ਵੈਸੇ ਤੇ ਡਿਊਟੀ ਉਹਨਾਂ ਦੀ 9 ਤੋਂ 5, ਪਰ ਜੇ ਅਪਾਇੰਟਮੈਂਟਾਂ ਮੰਨ ਲਓ ਇੱਕ ਦਿਨ ਦੀਆਂ 7 ਨੇ, 8 ਨੇ ਜਾਂ 15 ਨੇ, ਉਹ ਜਿੰਨਾ ਚਿਰ ਅਪਾਇੰਟਮੈਂਟਾਂ ਕਲੀਅਰ ਨਹੀਂ ਹੁੰਦੀਆਂ, ਰਾਤ ਭਾਵੇਂ 12 ਵੱਜਣ ਤੇ ਭਾਵੇਂ ਤੜਕੇ ਦੇ 2 ਵੱਜਣ, ਉਹ ਮੁਲਾਜ਼ਮ ਕਲੀਅਰ ਕਰਕੇ ਫੇਰ ਆਪਦੇ ਘਰ ਜਾਊਗਾ। ਇਹਦੇ ਨਾਲ ਇੱਕ ਤੇ RTO ਆਫਿਸ ਦੇ ਵਿੱਚ ਜਿਹੜੀਆਂ ਲੰਮੀਆਂ ਲੰਮੀਆਂ ਲਾਈਨਾਂ ਲੱਗਦੀਆਂ, ਉਹ ਬੰਦ ਹੋ ਗਈਆਂ।
ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਦੇ ਲੋਕਾਂ ਨੂੰ ਅੱਜ ਵੱਡਾ ਤੋਹਫਾ ਦੇ ਦਿੱਤਾ ਗਿਆ ਹੈ। ਪੰਜਾਬ ਦੇ ਜਿਹੜੇ ਟਰਾਂਸਪੋਰਟ ਕੰਮ ਨੇ, ਉਹ ਸਾਰੇ ਜਿਹੜੇ ਨੇ ਆਨਲਾਈਨ ਕਰ ਦਿੱਤੇ ਗਏ ਨੇ। RTO ਦਫ਼ਤਰ ਲੁਧਿਆਣਾ ਸ਼ਹਿਰ ਦਾ ਜਿਹੜਾ, ਉਸ ਨੂੰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ ਅਰਵਿੰਦ ਕੇਜਰੀਵਾਲ ਦੇ ਵੱਲੋਂ ਪੱਕੇ ਤੌਰ ਤੇ ਤਾਲਾ ਲਗਾ ਦਿੱਤਾ ਗਿਆ। ਸਾਡੇ ਨਾਲ ਟਰਾਂਸਪੋਰਟ ਮਿਨਿਸਟਰ ਲਾਲਜੀਤ ਸਿੰਘ ਭੁੱਲਰ ਮੌਜੂਦ ਨੇ। ਕਿਹੜੀਆਂ-ਕਿਹੜੀਆਂ ਸੇਵਾਵਾਂ ਜਿਹੜੀਆਂ ਨੇ ਉਹ ਲੋਕਾਂ ਨੂੰ ਆਨਲਾਈਨ ਮਿਲਣ ਜਾ ਰਹੀਆਂ ਨੇ, ਗੱਲਬਾਤ ਕਰਦੇ ਆ। ਸਰ, ਕਿਹੜੀਆਂ-ਕਿਹੜੀਆਂ ਸੇਵਾਵਾਂ ਲੋਕਾਂ ਨੂੰ ਆਨਲਾਈਨ ਮਿਲਣ ਜਾ ਰਹੀਆਂ ਨੇ ਤੇ ਹੁਣ RTO ਦਫ਼ਤਰ ਨੂੰ ਪੱਕੇ ਤੌਰ ਤੇ ਤਾਲਾ ਲਗਾ ਦਿੱਤਾ ਗਿਆ?
ਅੱਜ ਸਾਡੇ ਮਹਿਬੂਬ ਨੇਤਾ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਪੰਜਾਬ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਸਾਰੇ ਪੰਜਾਬ ਦੇ RTO ਆਫਿਸ ਨੂੰ ਜਿੰਦੇ ਲਾ ਕੇ ਚਾਬੀਆਂ ਡਸਟਬਿਨ ਦੇ ਵਿੱਚ ਪਾਤੀਆਂ। ਇਸ ਚੀਜ਼ ਦੀ ਸਾਰੇ ਪੰਜਾਬ ਵਾਸੀਆਂ ਨੂੰ ਲੱਖ ਲੱਖ ਮੁਬਾਰਕਬਾਦ, ਕਿਉਂਕਿ ਪੰਜਾਬ ਸਾਰੇ ਭਾਰਤ ਦੀ ਪਹਿਲੀ ਸਟੇਟ ਹੈ ਜਿੱਥੇ RTO ਦਫ਼ਤਰਾਂ ਨੂੰ ਤਾਲੇ ਲੱਗ ਗਏ ਆ ਤੇ ਆਨਲਾਈਨ ਜਿਹੜੀਆਂ ਸੇਵਾਵਾਂ, ਜਿਹੜਾ ਕਿ ਬੰਦਾ ਆਪਦੇ ਫੋਨ ਤੋਂ ਬੈਠਾ ਆਨਲਾਈਨ ਅਪਲਾਈ ਕਰਕੇ ਸਾਰੇ ਕੰਮ ਕਰਾ ਸਕਦਾ। ਜੇ ਕਿਸੇ ਨੂੰ ਆਪਦੇ ਫੋਨ ਤੋਂ ਨਹੀਂ ਸੇਵਾਵਾਂ ਲੈਣ ਦਾ ਪਤਾ ਲੱਗਦਾ, ਉਹ 1076 ਤੇ ਕਾਲ ਕਰੇ। ਜਿਵੇਂ 400 ਤੋਂ ਵੱਧ ਸੇਵਾਵਾਂ ਸਾਡੇ ਹੋਰ ਡਿਪਾਰਟਮੈਂਟਾਂ ਦੀਆਂ ਤੇ ਵਿੱਚੇ ਟਰਾਂਸਪੋਰਟ ਮਹਿਕਮੇ ਦੀਆਂ ਪਾ ਕੇ ਚੱਲਦੀਆਂ, ਸਾਡੇ ਟਰਾਂਸਪੋਰਟ ਮਹਿਕਮੇ ਦੀਆਂ 56 ਸੇਵਾਵਾਂ ਆਨਲਾਈਨ 1076 ਤੇ ਕਾਲ ਕਰਕੇ ਆਪਾਂ ਲੈ ਸਕਦੇ ਹਾਂ। ਤੇ ਉਹ ਮੁਲਾਜ਼ਮ ਸਾਡੇ ਘਰ 9 ਵਜੇ ਤੋਂ ਲੈ ਕੇ, ਵੈਸੇ ਤੇ ਡਿਊਟੀ ਉਹਨਾਂ ਦੀ 9 ਤੋਂ 5, ਪਰ ਜੇ ਅਪਾਇੰਟਮੈਂਟਾਂ ਮੰਨ ਲਓ ਇੱਕ ਦਿਨ ਦੀਆਂ 7 ਨੇ, 8 ਨੇ ਜਾਂ 15 ਨੇ, ਉਹ ਜਿੰਨਾ ਚਿਰ ਅਪਾਇੰਟਮੈਂਟਾਂ ਕਲੀਅਰ ਨਹੀਂ ਹੁੰਦੀਆਂ, ਰਾਤ ਭਾਵੇਂ 12 ਵੱਜਣ ਤੇ ਭਾਵੇਂ ਤੜਕੇ ਦੇ 2 ਵੱਜਣ, ਉਹ ਮੁਲਾਜ਼ਮ ਕਲੀਅਰ ਕਰਕੇ ਫੇਰ ਆਪਦੇ ਘਰ ਜਾਊਗਾ। ਕਿਉਂਕਿ ਉਹਨਾਂ ਨੂੰ ਮੰਨ ਲਓ ਜਿਵੇਂ ਕਮਿਸ਼ਨ ਦੇ ਤੌਰ ਤੇ ਪੈਸੇ ਮਿਲਣੇ ਆ, ਉਹ ਕਮਿਸ਼ਨ ਦੇ ਤੌਰ ਤੇ ਪਰ ਕੈਂਡੀਡੇਟ ਉਹਨਾਂ ਨੂੰ ਪੈਸੇ ਮਿਲਣੇ, ਉਹਨਾਂ ਆਪਦੀ ਲੋੜ ਨੂੰ ਮੁਲਾਜ਼ਮ ਨੇ ਕੰਮ ਕਰਨਾ। ਇਹਦੇ ਨਾਲ ਇੱਕ ਤੇ RTO ਆਫਿਸ ਦੇ ਵਿੱਚ ਜਿਹੜੀਆਂ ਲੰਮੀਆਂ ਲੰਮੀਆਂ ਲਾਈਨਾਂ ਲੱਗਦੀਆਂ, ਉਹ ਬੰਦ ਹੋ ਗਈਆਂ। ਜਦੋਂ RTO ਆਫਿਸ ਦੇ ਵਿੱਚ ਕੋਈ DL ਬਣਾਉਣ ਆਉਂਦਾ ਸੀ ਜਾਂ ਕੋਈ ਹੋਰ ਕੰਮ ਕਰਾਉਣ ਆਉਂਦਾ ਸੀ, ਬਾਹਰ ਜਿਹੜੇ ਏਜੰਟ ਬੈਠੇ ਹੁੰਦੇ ਸੀ, ਉਹਨਾਂ ਨੇ ਰਸਤੇ 'ਚੋਂ ਘੇਰ ਲੈਣਾ, ਲਿਆਓ ਸਾਨੂੰ ਦਿਓ ਇੰਨੇ ਪੈਸੇ ਵੱਧ, ਅਸੀਂ ਤੁਹਾਡਾ ਕੰਮ ਕਰਾਉਨੇ ਆ। ਉਹਦੇ 'ਚ ਕਈ ਵਾਰਾਂ ਤੇ ਉਹਨਾਂ ਕੰਮ ਕਰਾ ਦੇਣਾ ਤੇ ਕਈ ਵਾਰਾਂ ਕੰਮ ਬਣਾਉਣਾ ਤੇ ਪੈਸੇ ਵੀ ਜਿਹੜੇ ਆ ਉਹ ਲੁੱਟ ਲਏ ਜਾਣੇ। ਜਿਹੜੇ ਕਈ ਵਾਰਾਂ ਤਿੰਨ ਤਿੰਨ ਦਿਨ ਲਾਈਨਾਂ 'ਚ ਲੱਗੇ ਰਹਿਣਾ, ਦਿਨ ਵੱਖਰੇ ਖਰਾਬ ਹੋਣੇ। ਫਿਰ ਆਪਾਂ ਉਦਾਹਰਨ ਦੇ ਤੌਰ ਤੇ ਗੱਲ ਕਰਦੇ ਹਾਂ, ਲੁਧਿਆਣੇ ਡਿਸਟ੍ਰਿਕਟ ਦੀ ਆਪਾਂ ਉਦਾਹਰਨ ਦੇ ਲੈਂਦੇ ਹਾਂ। ਇੱਥੇ 7 ਟੋਟਲ ਐਸਡੀਐਮ ਦਫ਼ਤਰ ਨੇ, 8ਵਾਂ RTO ਆਫਿਸ ਆ। 8 ਦਫ਼ਤਰਾਂ ਦਾ ਕੰਮ ਹੁਣ ਜਿਹੜੇ ਸਾਡੇ ਸੇਵਾ ਕੇਂਦਰ ਆ 44 ਆ, 44 ਆ, 44 ਸੇਵਾ ਕੇਂਦਰਾਂ ਦੇ ਵਿੱਚ ਇਹ ਕੰਮ ਵੰਡਿਆ ਗਿਆ। ਆਪੇ ਲਾਈਨਾਂ ਲੱਗਣੀਆਂ ਘਟ ਗਈਆਂ, ਆਪੇ ਕੰਮ ਹੋਰ ਫਾਸਟ ਹੋ ਜਾਣਾ, ਤੇਜ਼ ਹੋ ਜਾਣਾ। ਨਾਲ ਵੇਖੋ, ਜਿਹੜਾ ਲੋਕਾਂ ਦਾ ਡੀਜ਼ਲ ਮੱਚਦਾ ਸੀ, ਪੈਟਰੋਲ ਮੱਚਦਾ ਸੀ, ਉਹ ਵੀ ਖਰਚਾ ਬੰਦ ਹੋ ਗਿਆ, ਨਾਲ ਸਮੇਂ ਦੀ ਬਚਤ ਹੋ ਗਈ। ਹੁਣ ਸਿਰਫ ਦੋ ਕੰਮ ਲਈ RTO ਆਫਿਸ ਦੇ ਵਿੱਚ ਆਉਣਾ ਪਊਗਾ। ਇੱਕ, ਜਿਹਨੇ ਕਿਸੇ ਨੇ ਪੱਕਾ ਲਾਇਸੈਂਸ ਬਣਾਉਣਾ, ਟੈਸਟ ਟਰੈਕ ਤੇ ਟੈਸਟ ਦੇਣ ਲਈ, ਕਿਉਂਕਿ ਟੈਸਟ ਹੋਊਗਾ ਫੇਰ ਹੀ ਲਾਇਸੈਂਸ ਬਣਨਾ, ਤੇ ਬਣਨਾ ਵੀ ਟੈਸਟ ਹੋ ਕੇ ਹੀ ਚਾਹੀਦਾ, ਉੱਦਾਂ ਬਣਨਾ ਨਹੀਂ ਚਾਹੀਦਾ, ਕਿਉਂਕਿ ਜਿਹਨੇ ਟੈਸਟ ਤੋਂ ਬਿਨਾਂ ਬਣਵਾਉਣਾ ਉਹ ਕੋਈ ਨਾ ਕੋਈ ਵੱਡਾ ਹਾਦਸਾ ਕਰ ਸਕਦਾ। ਉਹਦੇ ਬਾਅਦ ਦੂਜਾ ਕੰਮ, ਜਿਵੇਂ ਗੱਡੀ ਦੀ ਆਪਾਂ ਪਾਸਿੰਗ ਕਰਾਉਣੀ ਆ, ਫਿਟਨੈਸ ਵੇਖਣੀ ਆ, ਉਹ ਵੀ ਗੱਡੀ ਜਦੋਂ ਮੌਕੇ ਤੇ RTO ਆਫਿਸ ਆਊ ਤੇ ਫੇਰ ਹੀ ਗੱਡੀ ਚੈੱਕ ਕਰਕੇ, ਫੇਰ ਹੀ ਫਿਟਨੈਸ ਵੇਖ ਕੇ ਫੇਰ ਹੀ ਪਾਸਿੰਗ ਹੋਊਗੀ। ਇਹਨਾਂ ਦੋ ਕੰਮਾਂ ਲਈ ਸਿਰਫ ਆਉਣਾ ਪਊਗਾ RTO ਆਫਿਸ। ਬਾਕੀ ਸਾਰੇ ਕੰਮ ਆਨਲਾਈਨ 1076 ਰਾਹੀਂ ਤੇ ਸੇਵਾ ਕੇਂਦਰਾਂ ਦੇ ਵਿੱਚ ਕਰ ਦਿੱਤੇ ਗਏ ਆ। ਇਹਦੇ ਨਾਲ ਬੜੇ ਵੱਡੇ ਪੱਧਰ ਤੇ ਜਿਹੜੀ ਲੋਕਾਂ ਦੀ ਖੱਜਲ ਖਰਾਬੀ ਉਹ ਬੰਦ ਹੋ ਗਈ, ਜਿਹੜੀ ਰਿਸ਼ਵਤ ਸੀ ਉਹ ਬੰਦ ਹੋ ਗਈ।
ਭੁੱਲਰ ਸਾਹਿਬ, ਪਹਿਲਾਂ ਤਾਂ ਜਿਹੜੇ RTO ਦਫ਼ਤਰ ਦੇ ਕੰਮ ਨੇ ਉਹ ਸੇਵਾ ਕੇਂਦਰਾਂ ਦੇ ਵਿੱਚ ਸ਼ਿਫਟ ਕਰ ਦਿੱਤੇ ਗਏ ਨੇ। ਲੋਕ ਜਿਹੜੇ ਨੇ ਨੇੜੇ ਨੇੜੇ ਸੇਵਾ ਕੇਂਦਰਾਂ ਦੇ ਵਿੱਚ ਜਾ ਕੇ ਆਪਣਾ ਕੰਮ ਕਰਵਾ ਸਕਦੇ ਨੇ, ਨਹੀਂ ਤਾਂ ਘਰ ਬੈਠੇ 1076 ਦੇ ਉੱਤੇ ਵੀ ਕਾਲ ਕਰਕੇ ਆਪਣੀ ਜਿਹੜੀ ਰਾਏ ਲੈ ਸਕਦੇ ਨੇ ਤੇ ਕੰਮ ਕਰਵਾ ਸਕਦੇ ਨੇ। ਜਾਂ ਫਿਰ ਜੇ ਲੋਕਾਂ ਨੇ ਇਸ ਨੂੰ ਨਹੀਂ ਯੂਜ਼ ਕਰਨਾ ਤਾਂ ਇੱਕ ਜਿਹੜਾ ਵੈਬਸਾਈਟ ਦੇ ਉੱਤੇ, ਐਮ ਪਰਿਵਾਹਨ ਦੀ ਵੈਬਸਾਈਟ ਦੇ ਉੱਤੇ ਵੀ ਲੋਕ ਆਪਣੀ ਸਰਵਿਸਿਜ਼ ਲੈਂਦੇ ਸੀ ਘਰ ਬੈਠੇ, ਤਾਂ ਉਹ ਵੀ ਲਿੱਤੀਆਂ ਜਾ ਸਕਦੀਆਂ ਨੇ।
ਉਹ ਵੀ ਲੈ ਸਕਦੇ ਆ ਆਨਲਾਈਨ। ਉਹੀ ਆ ਨਾ, ਉਹ ਜਿਹਨੂੰ ਨੌਲੇਜ ਆ ਉਹ ਐਮ ਪਰਿਵਹਨ ਤੇ ਆਪਦੀ ਜਿਹੜੀ ਕੋਈ ਸਹੂਲਤ ਆ ਉਹ ਆਪਦੀ ਲੈ ਸਕਦਾ। ਹੁਣ ਵੇਖੋ, ਜਿਹੜਾ ਸਾਡਾ ਲਰਨਿੰਗ ਲਾਇਸੈਂਸ ਆ ਉਹ ਵੀ ਆਪੇ ਆਨਲਾਈਨ ਅਪਲਾਈ ਕਰਕੇ ਆਪਦੇ ਫੋਨ ਤੇ ਹੀ ਆਪਾਂ ਬਣਾ ਸਕਦੇ ਆ। ਜਿਹਨੂੰ ਨੌਲੇਜ ਆ ਉਹ ਤੇ ਆਪਦੇ ਫੋਨ ਤੇ ਹੀ ਸਾਰੀਆਂ ਸੇਵਾਵਾਂ ਲੈ ਸਕਦਾ। ਜੇ ਜਿਹਨੂੰ ਨਹੀਂ ਪਤਾ ਲੱਗਦਾ ਉਹ 1076 ਤੇ ਕਾਲ ਕਰਕੇ ਸੱਦ ਕੇ ਉਹਦੇ ਰਾਹੀਂ ਕਰ ਸਕਦਾ। ਬਾਕੀ ਇਹ ਜਿਹੜੀ ਸੇਵਾ ਆ 1076 ਵਾਲੀ, ਇਹ ਸਭ ਤੋਂ ਬੈਸਟ ਆ। ਸੋਮਵਾਰ ਤੋਂ ਲੈ ਕੇ ਐਤਵਾਰ ਤੱਕ ਸੱਤੇ ਦਿਨ 24 ਘੰਟੇ ਲੋਕਾਂ ਦੀ ਸੇਵਾ ਦੇ ਵਿੱਚ ਇਹ ਸਾਡੇ ਮੁਲਾਜ਼ਮ ਆ ਜਾਂਦੇ।
ਸੋ ਪਹਿਲਾਂ ਦੇਖਿਆ ਜਾਂਦਾ ਸੀ ਕਿ RTO ਦਫ਼ਤਰ ਦੇ ਬਾਹਰ ਕਾਫੀ ਦਲਾਲ ਜਿਹੜੇ ਖੜੇ ਹੁੰਦੇ ਸੀ, ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਸੀ, ਕਿਉਂਕਿ ਲੋਕ ਕਹਿੰਦੇ ਸੀ ਕਿ RTO ਦਫ਼ਤਰ ਦੇ ਵਿੱਚ ਦਲਾਲ ਬਿਨਾਂ ਕੰਮ ਨਹੀਂ ਹੋ ਸਕਦਾ। ਤਾਂ ਹੁਣ ਉਹ ਸਾਰੇ ਜਿਹੜੇ ਕੰਮ ਨੇ ਲੋਕ ਆਪਣੇ ਆਪ ਕਰਵਾ ਸਕਦੇ ਨੇ।
ਬਿਲਕੁਲ, ਦਲਾਲਾਂ ਦਾ ਕੰਮ ਖਤਮ ਹੋ ਗਿਆ। RTO ਆਫਿਸ ਨੂੰ ਜਿੰਦੇ ਲੱਗ ਗਏ ਤੇ ਜਿਹੜੇ ਬਾਹਰ ਦਲਾਲ ਬਹਿੰਦੇ ਆ ਉਹ ਬੇਰੁਜ਼ਗਾਰ ਜ਼ਰੂਰ ਹੋ ਗਏ ਜਿਹੜੇ ਦਲਾਲ ਸੀ। ਬਾਕੀ ਦੇ ਕੰਮ ਸਾਰਾ ਸੈੱਟ, ਸਾਰਾ ਪੰਜਾਬ ਖੁਸ਼ ਹੋ ਗਿਆ ਤੇ ਜਿਹੜੇ ਦਫ਼ਤਰ ਦੇ ਬਾਹਰ 8-7 ਦਲਾਲ ਬੈਠੇ ਹੁੰਦੇ ਸੀ ਉਹਨਾਂ ਦਾ ਕੰਮ ਠੱਪ ਹੋ ਗਿਆ।
ਤੇ ਸਰ, ਜਿਵੇਂ ਹੁਣ ਆਰਸੀ ਰੀਨਿਊਅਲ ਕਰਵਾਉਣੀ ਹੈ ਜਾਂ ਫਿਰ ਆਰਸੀ ਜਿਹੜੀ ਡੁਪਲੀਕੇਟ ਕਢਵਾਉਣੀ ਹੁੰਦੀ ਸੀ, ਤਾਂ ਉਹ ਜਿਹੜੇ ਕੰਮ ਨੇ ਉਹ ਵੀ ਆਨਲਾਈਨ ਹੋ ਸਕਦੇ ਨੇ?
ਆਨਲਾਈਨ, ਸਾਰੇ ਕੰਮ ਆਨਲਾਈਨ ਹੋਣਗੇ। ਹੁਣ ਆਉਣ ਵਾਲੇ ਸਮੇਂ 'ਚ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵਿਸ਼ਵਾਸ ਦਿਵਾਇਆ, ਜਿੰਨੇ ਆਪਣੇ ਟੈਸਟ ਟਰੈਕ ਆ, ਉਹਨਾਂ ਦੇ ਉੱਤੇ ਆਪਾਂ ਪ੍ਰਿੰਟਿੰਗ ਵਾਲੀ ਮਸ਼ੀਨ ਜਿਹੜੀ ਆ ਉਹ ਅਵੇਲੇਬਲ ਹੋਊਗੀ ਤੇ ਉਹ ਮੌਕੇ ਤੇ ਹੀ ਜਿਹੜਾ ਟੈਸਟ ਕਲੀਅਰ ਕਰ ਜਾਂਦਾ ਕੈਂਡੀਡੇਟ, ਮੌਕੇ ਤੇ 10 ਮਿੰਟਾਂ ਦੇ ਵਿੱਚ ਉਹਦੀ ਜਿਹੜੀ ਡੀਐਲ ਦੀ ਕਾਪੀ ਆ, ਕਾਰਡ ਆ, ਉਹ ਛਾਪ ਕੇ ਉਸੇ ਵੇਲੇ ਬੰਦੇ ਨੂੰ ਦਿੱਤਾ ਜਾਊਗਾ। ਨਾ ਸਪੀਡ ਪੋਸਟ ਦੀ ਲੋੜ, ਨਾ ਕਿਸੇ ਨੂੰ ਹੈੱਡ ਆਫਿਸ ਵੱਲ ਵੇਖਣ ਦੀ ਲੋੜ। ਤੇ ਕਈ ਵਾਰ ਹੁੰਦਾ ਸੀ ਗਲਤ ਐਡਰੈਸ ਤੇ ਚੱਲ ਜਾਂਦਾ ਸੀ ਉਹਦਾ ਕਾਰਡ, ਉਹ ਫੇਰ ਡੁਪਲੀਕੇਟ ਕਢਾਉਣ ਦੇ ਚੱਕਰਾਂ 'ਚ ਵਿਚਾਰਾ ਖੱਜਲ ਖਰਾਬੀ, ਪੈਸੇ ਦੀ ਬਰਬਾਦੀ, ਉਹ ਸਾਰਾ ਕੁਝ ਖਤਮ ਹੋ ਗਿਆ।
ਪਹਿਲਾਂ ਇਸ ਪ੍ਰੋਸੈਸ ਦੇ ਵਿੱਚ ਕਿੰਨਾ ਸਮਾਂ ਲੱਗਦਾ ਸੀ ਤੇ ਕਿੰਨਾ ਬਦਲਾਵ ਲੋਕਾਂ ਨੂੰ ਮਿਲਿਆ?
ਪਹਿਲਾਂ ਵੇਖੋ, ਘੱਟ ਤੋਂ ਘੱਟ ਜਿਹੜੀ ਆਪਣਾ ਡੀਐਲ ਆ ਜਾਂ ਆਰਸੀ ਆ, ਜਦੋਂ ਛਪ ਕੇ ਆਉਂਦੀ ਸੀ, ਹੈੱਡ ਆਫਿਸ ਤੋਂ ਆਉਣੀ ਹੁੰਦੀ ਸੀ, ਅਪਲਾਈ ਕਰਨਾ, ਫਿਰ ਪੇਪਰ ਉੱਥੇ ਹੈੱਡ ਆਫਿਸ ਪਹੁੰਚਾਉਣੇ, ਆਨਲਾਈਨ ਭਾਵੇਂ ਕੰਮ ਹੋ ਗਿਆ ਸੀ, ਫਿਰ ਵੀ ਆਉਣ ਤੇ ਕੋਈ 10-15 ਦਿਨ ਲੱਗਦੇ ਸੀ। ਤੇ ਹੁਣ ਤੇ ਵੇਖੋ ਆਨਲਾਈਨ ਸਿਸਟਮ, ਉਸੇ ਵੇਲੇ 10 ਮਿੰਟਾਂ 'ਚ ਆਪਾਂ ਨੂੰ ਕਾਰਡ ਮਿਲ ਜਾਣਾ। ਥੋੜੇ ਸਮੇਂ 'ਚ ਹੀ ਜਿਹੜੀਆਂ ਪ੍ਰਿੰਟਿੰਗ ਮਸ਼ੀਨਾਂ, ਇਹ ਵੀ ਹਰ ਟੈਸਟ ਟਰੈਕ ਤੇ ਹੋਣਗੀਆਂ। ਲੋਕਾਂ ਨੂੰ ਮਾਣ ਹੋਊ ਵੀ ਸਾਡੀ ਸਰਕਾਰ ਬਣੀ ਆ ਤੇ ਸਾਡਾ ਜਿਹੜਾ ਕੰਮ ਆ ਉਹ ਸਕਿੰਟਾਂ ਦੇ ਵਿੱਚ ਹੋਣਾ ਸ਼ੁਰੂ ਹੋ ਗਿਆ।
ਮਤਲਬ ਹੁਣ ਲੋਕਾਂ ਨੂੰ ਲੰਬਾ ਇੰਤਜ਼ਾਰ ਨਹੀਂ ਕਰਨਾ ਪਏਗਾ। ਜਿਵੇਂ ਆਰਸੀ ਜਿਹੜੀ ਹੈ ਘਰ ਦੇ ਵਿੱਚ ਆਣੀ ਹੁੰਦੀ ਸੀ, ਸਮਾਂ ਲੱਗ ਜਾਂਦਾ ਸੀ, ਡ੍ਰਾਈਵਿੰਗ ਲਾਇਸੈਂਸ ਘਰ ਦੇ ਵਿੱਚ ਆਉਣਾ ਸਮਾਂ ਲੱਗ ਜਾਂਦਾ ਸੀ, ਤਾਂ ਪਰ ਹੁਣ 10 ਮਿੰਟਾਂ ਦੇ ਵਿੱਚ ਹੀ ਸਭ ਕੁਝ ਮਿਲੇਗਾ ਉਹਨਾਂ ਨੂੰ।
ਬਿਲਕੁਲ, ਆਨਲਾਈਨ ਸਹੂਲਤ ਦੇ ਵਿੱਚ ਲੁੱਟ ਵੀ ਬੰਦ ਹੋ ਗਈ, ਸਮਾਂ ਜਿਹੜਾ ਬਰਬਾਦ ਹੁੰਦਾ ਉਹ ਵੀ ਖਤਮ ਹੋ ਗਿਆ ਤੇ ਲੋਕਾਂ ਨੂੰ ਉਸੇ ਮਿੰਟੋ ਮਿੰਟੀ ਕੰਮ ਜਿਹੜਾ ਜੇਬ ਦੇ ਵਿੱਚ ਕਾਰਡ, ਭਾਵੇਂ ਡੀਐਲ ਆ ਭਾਵੇਂ ਆਰਸੀ ਵੀ ਆ। ਆਰਸੀਆਂ ਵੀ ਜਿਹੜੀਆਂ ਏਜੰਸੀਆਂ ਨੂੰ ਦਿੱਤੀਆਂ, ਉਹ ਏਜੰਸੀਆਂ ਦਾ ਕੰਮ ਹੀ ਸੌਖਾ, ਕਿਉਂਕਿ ਡੀਐਲ ਜਦੋਂ ਹਰ ਟੈਸਟ ਟਰੈਕ ਤੇ ਛਪਣੇ ਆ, ਓਨਾ ਕੰਮ ਜਿਹੜਾ ਹੈੱਡ ਆਫਿਸ ਦੇ ਵਿੱਚ ਉਹ ਆਰਸੀ ਦਾ ਉਹ ਵੀ ਸੌਖਾ ਹੋ ਗਿਆ, ਛੇਤੀ ਹੋਣਾ ਸ਼ੁਰੂ ਹੋ ਜਾਊਗਾ।
ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਟਰਾਂਸਪੋਰਟ ਮਿਨਿਸਟਰ ਲਾਲਜੀਤ ਸਿੰਘ ਭੁੱਲਰ ਦੇ ਵੱਲੋਂ ਇਹ ਜਾਣਕਾਰੀ ਜਿਹੜੀ ਹੈ ਸਾਂਝੀ ਕਰ ਦਿੱਤੀ ਗਈ ਹੈ। ਜਿਹੜੇ ਲੋਕਾਂ ਨੂੰ RTO ਦਫ਼ਤਰ ਦੇ ਵਿੱਚ ਪਹਿਲਾਂ ਧੱਕੇ ਖਾਣੇ ਪੈਂਦੇ ਸੀ, ਖੱਜਲ ਖੁਆਰ ਹੋਣਾ ਪੈਂਦਾ ਸੀ, ਆਪਣਾ ਕੰਮ ਕਰਵਾਉਣ ਦੇ ਲਈ ਲੰਬੇ ਜਿਹੜੇ ਸਮੇਂ ਦਾ ਇੰਤਜ਼ਾਰ ਕਰਨਾ ਪੈਂਦਾ ਸੀ, ਤਾਂ ਹੁਣ ਇੰਤਜ਼ਾਰ ਜਿਹੜਾ ਪੰਜਾਬ ਸਰਕਾਰ ਦੇ ਵੱਲੋਂ ਖਤਮ ਕਰ ਦਿੱਤਾ ਗਿਆ। RTO ਦਫ਼ਤਰ ਨੂੰ ਜਿਹੜਾ ਤਾਲਾ ਲਗਾ ਦਿੱਤਾ ਗਿਆ, ਜਿਸ ਤੋਂ ਬਾਅਦ ਸੇਵਾ ਕੇਂਦਰਾਂ ਦੇ ਵਿੱਚ ਤੁਹਾਨੂੰ ਇਹ ਸਾਰੇ ਕੰਮ ਕਰਵਾਉਣ ਨੂੰ ਜਿਹੜਾ ਹੈ ਫੈਸਿਲਿਟੀ ਦਿੱਤੀ ਗਈ ਹੈ। ਨਾਲ ਹੀ ਜੇਕਰ ਤੁਸੀਂ ਸੇਵਾ ਕੇਂਦਰਾਂ ਦੇ ਵਿੱਚ ਵੀ ਨਹੀਂ ਜਾਣਾ ਚਾਹੁੰਦੇ ਤਾਂ 1076 ਨੰਬਰ ਦੇ ਉੱਤੇ ਕਾਲ ਕਰੋ। ਘਰ ਦੇ ਵਿੱਚ ਉਹ ਅਧਿਕਾਰੀ ਜਿਹੜਾ ਤੁਹਾਡੇ ਕੋਲ ਤੁਹਾਡਾ ਸਮਾਂ ਪੁੱਛ ਕੇ ਕਿ ਤੁਸੀਂ ਕਿੰਨੇ ਵਜੇ ਅਵੇਲੇਬਲ ਹੋ, ਉਹ ਘਰ ਦੇ ਵਿੱਚ ਆਏਗਾ। ਤੇ ਜੇਕਰ ਤੁਸੀਂ 1076 ਦੇ ਉੱਤੇ ਕਾਲ ਨਹੀਂ ਕਰਨੀ, ਤੁਹਾਨੂੰ ਪ੍ਰੋਪਰ ਡਿਟੇਲ ਜਿਹੜੀ ਹੈ ਨੌਲੇਜ ਹੈਗੀ ਹੈ, ਤਾਂ ਤੁਸੀਂ ਐਮ ਪਰਿਵਾਹਨ ਦੀ ਜਿਹੜੀ ਵੈਬਸਾਈਟ ਹੈ ਉਸ ਦੇ ਉੱਤੇ ਵੀ ਜਿਹੜੀਆਂ ਸਰਵਿਸਿਜ਼ ਆ ਉਹ ਅਵੇਲ ਕਰ ਪਾਓਗੇ। ਪਰ RTO ਦਫ਼ਤਰ ਦਾ ਜਿਹੜਾ ਕੰਮ ਹੈ ਉਹ ਸਾਰਾ ਹੁਣ ਆਨਲਾਈਨ ਕਰ ਦਿੱਤਾ ਗਿਆ। ਸਿਰਫ ਲੋਕਾਂ ਨੂੰ ਆਰਸੀ ਜਿਹੜੀ ਹੈ ਉਹ ਰੀਨਿਊਅਲ ਕਰਵਾਣੀ, ਉਸ ਦੇ ਲਈ ਆਪਣੀ ਗੱਡੀ ਲੈ ਕੇ ਆਉਣਾ ਪਏਗਾ ਜਾਂ ਫਿਰ ਡ੍ਰਾਈਵਿੰਗ ਲਾਇਸੈਂਸ ਦਾ ਜਿਹੜਾ ਟੈਸਟ ਦੇਣਾ ਪੱਕਾ, ਉਸ ਦੇ ਲਈ ਤੁਹਾਨੂੰ ਸਿਰਫ ਇੱਥੇ ਆਉਣਾ ਪਏਗਾ। ਅਦਰਵਾਈਜ਼ ਜਿਹੜਾ ਸਾਰੇ ਕੰਮ ਤੁਸੀਂ ਘਰ ਬੈਠੇ ਆਨਲਾਈਨ ਕਰ ਸਕਦੇ ਹੋ। ਸੋ ਇਹ ਉਪਰਾਲਾ ਤੁਹਾਨੂੰ ਕਿਵੇਂ ਦਾ ਲੱਗਿਆ, ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਜਿਹੜਾ ਪੰਜਾਬ ਸਰਕਾਰ ਦੇ ਵੱਲੋਂ ਇਹ ਤੋਹਫਾ ਤੁਹਾਨੂੰ ਦਿੱਤਾ ਗਿਆ, ਇਸ ਬਾਰੇ ਤੁਹਾਡਾ ਕੀ ਕਹਿਣਾ ਹੈ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਦੇਣਾ ਨਾ ਭੁੱਲਣਾ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਅਮਨਦੀਪ ਸਿੰਘ ਦੇ ਨਾਲ ਦੀਪਕ ਕਤਿਆਲ, daily post punjabi.